ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਅੱਜ ਮਾਈਨਿੰਗ ਨੂੰ ਲੈ ਕੇ ਇੱਕ ਵੱਡੀ ਜਿਹੜੀ ਚਰਚਾ ਜਿਹੜੀ ਉਹ ਸਾਹਮਣੇ ਆਈ ਹੈ ਪਿੰਡ ਖੁਰਲਾਪੁਰ ਵਿਖੇ। ਖੁਰਲਾਪੁਰ ਦੇ ਵਿੱਚ ਬੀਕੇਯੂ ਪੰਜਾਬ ਵੱਲੋਂ ਜਿਹੜੀਆਂ ਕੁਝ ਟਰਾਲੀਆਂ ਨਜਾਇਜ਼ ਮਾਈਨਿੰਗ ਵਾਲੀਆਂ, ਉਹਨਾਂ ਨੂੰ ਫੜਿਆ ਗਿਆ ਆ। ਅਸੀਂ ਗੱਲਬਾਤ ਕਰ ਰਹੇ ਹਾਂ ਬੀਕੇਯੂ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਲਖਵੀਰ ਸਿੰਘ ਜੀ ਹਨ। ਲਖਵੀਰ ਸਿੰਘ ਜੀ, ਇਹਦੇ ਬਾਰੇ ਦੱਸੋ ਕੀ ਚੱਕਰ ਕੀ ਹੋਇਆ, ਕੀ ਗੱਲ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਾਈਨਿੰਗ ਹੁੰਦੀ ਆ, ਇਹਦੇ ਬਾਰੇ ਅਸੀਂ 6 ਮਹੀਨੇ ਤੋਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਰਿਹਾ ਸੀ। ਇਹ ਪਹਿਲੋਂ ਵੇਹਰਾ ਤੇ ਤਲਵਣ ਦੇ ਲਾਗੇ ਮਾਈਨਿੰਗ ਹੁੰਦੀ, ਉੱਥੇ ਬਿਲਕੁਲ ਨਜਾਇਜ਼ ਹੋ ਰਹੀ ਸੀ। ਜਦੋਂ ਇੱਧਰਲਿਆਂ ਨੂੰ ਕਹਿਣਾ ਤਾਂ ਕਹਿਣਾ ਇਹ ਲੁਧਿਆਣੇ 'ਚ ਹੁੰਦੀ ਆ, ਲੁਧਿਆਣੇ ਜਾਣਾ ਤਾਂ ਕਹਿਣਾ ਇੱਧਰਲੇ ਬੰਨੇ ਹੁੰਦੀ ਆ, ਬਿਲਕੁਲ ਉੱਥੇ ਵੀ ਨਜਾਇਜ਼ ਸੀਗੀ। ਫਿਰ ਅਸੀਂ ਸੋਚਿਆ ਵੀ ਚਲੋ ਉੱਥੇ ਸੜਕਾਂ ਇਹਨਾਂ ਸਾਰੀਆਂ ਤੋੜਤੀਆਂ। ਅਸੀਂ ਕਿਹਾ ਚਲੋ ਜਦੋਂ 3 ਮਹੀਨੇ ਦਰਿਆ ਦੇ ਵਿੱਚੋਂ ਮਾਈਨਿੰਗ ਬੰਦ ਹੁੰਦੀ ਆ, ਉਦੋਂ ਇਹਨਾਂ ਨਾਲ ਵੇਖਾਂਗੇ। ਇਹਨਾਂ ਨੇ ਕੱਲ੍ਹ ਮਾਈਨਿੰਗ ਸ਼ੁਰੂ ਕੀਤੀ ਆ। ਕੱਲ੍ਹ 100 ਤੋਂ 150 ਟਰਾਲੀ ਕੱਲ੍ਹ ਇਹਨਾਂ ਭਰੀ ਆ, ਚਾਰ ਮਸ਼ੀਨਾਂ ਲੱਗੀਆਂ ਸੀਗੀਆਂ। ਰਾਤ ਮੈਨੂੰ ਉੱਥੇ ਦੇ ਸਰਪੰਚ ਨੇ ਫੋਨ ਕੀਤਾ, ਮੈਂ ਕਿਹਾ ਰਹਿਣ ਦੇ, ਆਪਾਂ ਨਹੀਂ ਜਾਣਾ ਕਿਉਂਕਿ ਬੰਦੇ ਸਾਰੇ ਬਦਮਾਸ਼ ਕਿਸਮ ਦੇ ਆ ਉਹ, ਆਪਾਂ ਸਵੇਰੇ ਗੱਲ ਕਰਾਂਗੇ। ਸਵੇਰੇ ਪ੍ਰਸ਼ਾਸਨ ਨਾਲ ਗੱਲ ਕੀਤੀ, ਕਹਿੰਦੇ ਅਸੀਂ ਉੱਥੇ ਗੇੜਾ ਮਾਰਦੇ ਆ, ਪਰ ਹਜੇ ਤੱਕ ਸਾਡੇ ਧਿਆਨ 'ਚ ਕੁਛ ਨਹੀਂ ਆਇਆ। ਅਸੀਂ ਰਾਤ ਫਿਰ ਪਹਿਰਾ ਦਿੱਤਾ ਇੱਥੇ। ਰਾਤ ਚਾਰ ਮਸ਼ੀਨਾਂ ਚੱਲੀਆਂ, 100 ਤੋਂ 150 ਟਰਾਲੀ ਰਾਤ ਭਰੀ ਆ। ਛੇ ਟਰਾਲੀਆਂ ਅਸੀਂ ਇੱਥੇ ਘੇਰੀਆਂ ਸਵੇਰੇ। ਦੋ ਮਸ਼ੀਨਾਂ ਜਿਹੜੀਆਂ ਉਹ ਖਹਿਰਿਆਂ ਤੋਂ ਬਾਂਗੀਆਂ ਵੱਲ ਨੂੰ ਜਾ ਰਹੀਆਂ ਸੀਗੀਆਂ। ਮੈਂ ਉੱਧਰੋਂ ਆਉਂਦਾ, ਮੈਂ ਮੂਵੀ ਲੱਗ ਪਿਆ ਬਣਾਉਣ। ਇੱਕ ਖਾਲੀ ਟਰਾਲੀ ਸੀ, ਦੋ ਮਸ਼ੀਨਾਂ ਸੀਗੀਆਂ। ਇੱਕ ਮਸ਼ੀਨ ਵਾਲੇ ਨੇ, ਜੇਸੀਬੀ ਵਾਲੇ ਨੇ ਲੰਘਾ ਲਈ, ਦੂਜੀ ਵਾਲੇ ਨੇ ਗੁੱਸੇ ਦੇ ਮਾਰੇ ਨੇ ਵੀ ਮੂਵੀ ਬਣਾਉਂਦਾ, ਉਹਨੇ ਮੇਰੇ ਵੱਲ ਨੂੰ ਮਸ਼ੀਨ ਵੱਟੀ, ਮੈਂ ਉੱਥੋਂ ਮਸਾਂ ਬਚਿਆ। ਇਹ ਬਦਮਾਸ਼ ਬੰਦੇ ਆ ਸਾਰੇ ਬੰਦੇ। ਜਿਹੜਾ ਠੇਕੇਦਾਰ ਆ ਉਹਦੇ ਆ ਇੱਕ ਅਯੂਬ ਆਪਣੇ ਅਕਰਪੁਰੇ ਦਾ, ਉਹ ਕੰਮ ਹੀ ਚਲਵਾ ਰਿਹਾ ਵਾ। ਇਹ ਸਾਰੇ ਬਦਮਾਸ਼ ਰਲੇ ਹੋਏ ਆ। ਸਾਨੂੰ ਇਹਨਾਂ ਤੋਂ ਆਪਦੀ ਜਾਨ ਮਾਲ ਦਾ ਖਤਰਾ। ਅਸੀਂ ਪ੍ਰਸ਼ਾਸਨ ਨੂੰ ਸਾਰਾ ਦੱਸ ਦਿੱਤਾ ਆ, ਲੁਧਿਆਣੇ ਵਾਲੇ ਪ੍ਰਸ਼ਾਸਨ ਨੂੰ ਦੱਸਤਾ, ਇਹਨਾਂ ਨੂੰ ਦੱਸਤਾ। ਹੁਣ ਪ੍ਰਸ਼ਾਸਨ ਆਇਆ ਹੋਇਆ ਵਾ, ਕਾਰਵਾਈ ਕਰਨ ਡਏ ਆ। ਬਾਕੀ ਅਸੀਂ ਇਹ ਦੱਸਦੇ ਵੀ ਅੱਗੇ ਤੋਂ ਇੱਥੋਂ ਇੱਕ ਵੀ ਬੂੰਦ ਰੇਤਾ ਦੀ ਨਹੀਂ ਚੱਕਣ ਦੇਵਾਂਗੇ।
ਇਹ ਕਿੰਨੀਆਂ ਟੋਟਲ ਟਰਾਲੀਆਂ ਜਿਹੜੀਆਂ ਤੁਹਾਡੀ ਨਜ਼ਰ ਵਿੱਚ ਹੈ, ਜਿਹੜੀਆਂ ਭਰੀਆਂ ਹੋਈਆਂ ਜਾਂ ਫੜੀਆਂ ਪ੍ਰਸ਼ਾਸਨ?
ਛੇ ਟਰਾਲੀਆਂ ਜੀ।
ਛੇ ਟਰਾਲੀਆਂ। ਕਦੋਂ ਤੋਂ ਮਾਈਨਿੰਗ ਹੋ ਰਹੀ ਹੈ?
ਇਹ ਕੱਲ੍ਹ ਤੋਂ ਹੋ ਰਹੀ ਹੈ।
ਇਹ ਗਵਰਨਮੈਂਟ ਵੱਲੋਂ ਜਿਹੜੀ ਖੱਡ ਹੈ, ਕੋਈ ਮਨਜ਼ੂਰ ਸ਼ੁਦਾ ਨਹੀਂ?
ਨਹੀਂ, ਨਹੀਂ, ਕੋਈ ਮਨਜ਼ੂਰ, ਇਹ ਸਾਡੇ ਇਲਾਕੇ 'ਚ ਕਿਤੇ ਵੀ ਮਨਜ਼ੂਰ ਸ਼ੁਦਾ ਖੱਡ ਹੈ ਹੀ ਨਹੀਂ।
ਕੋਈ ਪਰਚੀ ਨਹੀਂ ਕੱਟੀ ਜਾਂਦੀ?
ਕੋਈ ਪਰਚੀ ਨਹੀਂ। ਬਾਕੀ ਆਹ 3 ਮਹੀਨੇ ਤੇ ਬਿਲਕੁਲ ਉੱਦਾਂ ਹੀ ਪਾਬੰਦੀ ਹੁੰਦੀ ਦਰਿਆ ਦੇ ਵਿੱਚੋਂ ਭਰਨ ਦੀ।
ਠੀਕ ਹੈ ਜੀ। ਇਹਨਾਂ ਦਿਨਾਂ ਦੇ ਵਿੱਚ ਫਲੱਡ ਦਾ ਵੀ ਖਤਰਾ ਹੈਗਾ। ਮੌਸਮ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਚੱਲ ਰਿਹਾ ਆ, ਸਾਉਣ ਦਾ ਮਹੀਨਾ ਆ ਔਰ ਬਾਰਿਸ਼ਾਂ ਦੇ ਦਿਨ ਆ, ਔਰ ਇਸ ਸਮੇਂ ਕਿਸੇ ਟਾਈਮ ਵੀ ਆ ਨਾਲ ਬਿਲਕੁਲ ਸਤਲੁਜ ਦਰਿਆ ਆ, ਕਿਸੇ ਟਾਈਮ ਵੀ ਇੱਥੇ ਜਿਹੜਾ ਹੈਗਾ ਪਾਣੀ ਦਾ ਕੋਈ ਆਫਤ ਕੁਦਰਤੀ ਆ ਸਕਦੀ ਹੈ। ਵੈਸੇ ਵੀ ਇਹਨਾਂ ਦਿਨਾਂ ਵਿੱਚ ਜਿਹੜੀ ਮਾਈਨਿੰਗ ਆ, ਉਹਨੂੰ ਆਪਣਾ ਜਿਹੜਾ ਹੈਗਾ ਸਰਕਾਰ ਨੂੰ ਰੋਕਣਾ ਚਾਹੀਦਾ। ਸਾਡੇ ਨਾਲ ਨੇ ਸਿੰਘਪੁਰ ਦੇ ਸਰਪੰਚ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰਪੰਚ ਸਾਹਿਬ, ਇਹ ਕੀ ਮਾਜਰਾ ਹੈ?
ਇਹ ਮਤਲਬ ਜਿੱਦਾਂ ਨਜਾਇਜ਼ ਰੇਤ ਦਾ ਖੱਡਾ ਲੱਗਾ ਹੋਇਆ ਸੀ ਉੱਥੇ। ਇਹ ਨਜਾਇਜ਼ ਰੇਤਾ ਦਾ ਖੱਡਾ ਲੱਗਾ ਹੋਇਆ। ਕੱਲ੍ਹ ਪਰਸੋਂ ਤੋਂ ਇਹਨਾਂ ਦੇ ਬਹੁਤ ਚਿਰਾਂ ਦੀ ਜਾਣੀ ਕਿ ਪਲੈਨਿੰਗ ਚੱਲਦੀ ਸੀ। ਅੱਜ ਸਾਰਿਆਂ ਨੇ ਇਹਨਾਂ ਗੱਠਜੋੜ ਕੀਤਾ, ਉੱਪਰ ਤੱਕ ਜੋ ਵੀ ਇਹਨਾਂ ਨੇ ਆਪਦਾ ਇੰਤਜ਼ਾਮ ਕਰਕੇ ਤੇ ਚਾਲੂ ਕਰ ਦਿੱਤਾ। ਚਾਲੂ ਕਰਕੇ ਰਾਤੀਂ ਤਕਰੀਬਨ 150-200 ਟਰਾਲੀ ਇੱਥੋਂ ਲੰਘੀ, ਕੋਈ ਪਰਜੀਆਂ ਨੂੰ ਲੰਘੀ, ਕੋਈ ਬੰਨ ਵੱਲ ਨੂੰ, ਕੋਈ ਸਿੰਘਪੁਰ ਵੱਲ ਨੂੰ ਲੰਘੀ।
5-4 ਕੁ ਵਜੇ ਸਿੰਘਪੁਰ ਦੋ ਟਰਾਲੀਆਂ ਲੰਘੀਆਂ, ਚਲੋ ਨਹੀਂ ਰੋਕੀਆਂ ਗਈਆਂ ਸਾਡੇ ਕੋਲੋਂ। ਉਦੋਂ
ਤੁਸੀਂ ਆਪਣੇ ਸਰਪੰਚਾਂ ਵੱਲੋਂ, ਪੰਚਾਇਤ ਵੱਲੋਂ ਕੋਈ ਗ੍ਰਾਮ ਸਭਾ ਦਾ ਕੋਈ ਮਤਾ ਪਾ ਕੇ ਕੁਝ ਨਹੀਂ ਦਿੱਤਾ ਇਹਨਾਂ ਨੂੰ ਕਿ ਇਹ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਇਹਨੂੰ ਬੰਦ ਕੀਤਾ ਜਾਵੇ?
ਇਹ ਤਾਂ ਜੀ ਪਤਾ ਹੀ ਹੋਣ ਲੱਗਾ, ਕੱਲ੍ਹ ਹੀ ਚਾਲੂ ਕੀਤਾ ਇਹਨਾਂ ਨੇ।
ਠੀਕ ਹੈ ਜੀ। ਤੇ ਇਹ ਜਿਹੜੀਆਂ ਆਪਣੇ ਸੜਕ ਆ, ਇਹਨਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਔਰ ਕਹਿੰਦੇ ਨਜਾਇਜ਼ ਬਿਲਕੁਲ ਜਿਹੜੀ ਮਾਈਨਿੰਗ ਆ, ਤੁਸੀਂ ਦੱਸ ਰਹੇ ਕੋਈ ਪਰਚੀ ਨਹੀਂ ਲੱਗੀ ਸੀ, ਪ੍ਰਧਾਨ ਜੀ ਦੱਸ ਰਹੇ ਸੀਗੇ ਕੁਝ ਵੀ ਨਹੀਂ ਹੈਗਾ। ਤੇ ਇਹਨੂੰ ਕਿਵੇਂ ਅੱਗੇ ਤੁਸੀਂ ਕਿਵੇਂ ਇਹਨੂੰ ਕਵਰ ਕਰੋਗੇ?
ਵੇਖੋ, ਨਜਾਇਜ਼ ਜਿੱਦਾਂ ਹੁਣ ਬਾਰਿਸ਼ਾਂ ਦਾ ਮੌਕਾ ਚੱਲ ਰਿਹਾ, ਮੀਂਹ ਪੈ ਰਿਹਾ, ਸੜਕਾਂ ਪੋਲੀਆਂ ਹੋਈਆਂ ਹੋਈਆਂ। ਜੇ ਨਜਾਇਜ਼ ਮਾਈਨਿੰਗ, ਉਹਨਾਂ ਨਾਲ ਸੜਕਾਂ ਵੀ ਟੁੱਟਣੀਆਂ ਵਾ, ਲੋਕਾਂ ਦਾ ਨੁਕਸਾਨ ਵੀ ਹੋਣਾ ਵਾ, ਜਾਨੀ ਮਾਲ ਦਾ ਵੀ ਨੁਕਸਾਨ ਆ। ਇਸ ਕਰਕੇ ਅਸੀਂ ਪਿੰਡ ਪੱਧਰੀ ਕਮੇਟੀਆਂ ਜਾਂ ਜਿੱਦਾਂ ਜਥੇਬੰਦੀਆਂ ਸਾਰੀਆਂ ਰਲ ਕੇ ਇਹਨਾਂ ਨੂੰ ਬੰਦ ਕਰਾਂਗੇ।
ਮਾਈਨਿੰਗ ਵਿਭਾਗ ਤੋਂ ਕੌਣ ਅਫਸਰ ਆਇਆ ਇਸ ਟਾਈਮ?
ਇਹ
ਮਨਦੀਪ। ਅਸੀਂ ਗੱਲ ਕਰ ਰਹੇ ਹਾਂ ਜੀ, ਆਜੋ ਜੀ ਪ੍ਰਧਾਨ ਜੀ, ਆਪਣੇ ਮਨਦੀਪ ਜੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਧਰ ਮਨਦੀਪ ਜੀ, ਉਹਨਾਂ ਦੇ ਨਾਲ ਗੱਲ ਕਰਦੇ ਆ, ਮਾਈਨਿੰਗ ਵਿਭਾਗ ਦੇ ਨੇ। ਮਨਦੀਪ ਜੀ ਦੇ ਨਾਲ, ਮਨਦੀਪ ਜੀ ਸਾਡੇ ਨਾਲ ਨੇ ਮਾਈਨਿੰਗ ਵਿਭਾਗ ਤੋਂ ਮਨਦੀਪ ਜੀ ਅਫਸਰ, ਔਰ ਆਪਣੇ ਮਾਈਨਿੰਗ ਵਿਭਾਗ ਦੇ ਅਫਸਰ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਮਨਦੀਪ ਜੀ ਸਾਡੇ ਨਾਲ ਨੇ। ਮਨਦੀਪ ਜੀ, ਕੀ ਕਾਰਵਾਈ ਕੀਤੀ ਗਈ ਹੈ ਇਹ ਪਿੰਡ ਖੁਰਲਾਪੁਰ ਦੇ ਵਿੱਚ ਜਿਹੜੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਵਾਰਦਾਤ ਸਾਹਮਣੇ ਆਈ?
ਪੰਜ ਟਰਾਲੀਆਂ, ਛੇ ਟਰਾਲੀਆਂ ਫੜੀਆਂ ਸੀ ਤੇ ਉਹ 'ਚ ਆਪਾਂ ਚਲਾਨ ਕੀਤਾ ਜੀ ਉਹਨਾਂ ਦਾ।
ਚਲਾਨ ਕਰ ਦਿੱਤੇ ਗਏ ਹੈ। ਇਹ ਕੀ ਕਾਰਨ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਨਜਾਇਜ਼ ਮਾਈਨਿੰਗ ਦੀ ਸਮੱਸਿਆ ਹੈ ਬੇਟ ਏਰੀਆ 'ਚ ਬਣੀ ਆਉਂਦੀ ਹੈ, ਇਹ ਪੂਰੀ ਤਰ੍ਹਾਂ ਇਹਦੀ ਰੋਕਥਾਮ ਕਿਉਂ ਨਹੀਂ ਹੋ ਰਹੀ?
ਇਹ ਆਪਾਂ ਰੋਕਥਾਮ ਲਈ ਅਸੀਂ ਕਾਰਵਾਈ ਕਰਦੇ ਹਾਂ, ਚਲਾਨ ਕੱਟਦੇ ਹਾਂ, ਪਰਚੇ ਵੀ ਕਰਦੇ ਹਾਂ, ਚੈਕਿੰਗ, ਮਤਲਬ ਚੈਕਿੰਗ ਵੀ ਰੱਖਦੇ ਹਾਂ ਅਸੀਂ।
ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀਆਂ ਟਰਾਲੀਆਂ ਜ਼ਬਤ ਹੋਈਆਂ, ਕੋਈ ਜੇਸੀਬੀ ਜ਼ਬਤ ਹੋਈ?
ਜੇਸੀਬੀ ਮੈਨੂੰ ਮੌਕੇ ਤੇ ਮਿਲੀ ਨਹੀਂ ਕੋਈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸਾਡੇ ਨਾਲ ਸੀ ਮਨਦੀਪ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਤੇ ਤੁਸੀਂ ਦੇਖ ਰਹੇ ਹੋ ਡੀਡੀ ਪੰਜਾਬੀ, Desh Duniya, ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਖੁਰਲਾਪੁਰ ਤੋਂ ਮਾਈਨਿੰਗ ਵਿਭਾਗ ਦੇ ਜਿਹੜੇ ਆਪਣੇ ਨਜਾਇਜ਼ ਮਾਈਨਿੰਗ ਨੂੰ ਲੈ ਕੇ ਮਾਈਨਿੰਗ ਵਿਭਾਗ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹ ਆਪਣੇ ਜਿਹੜੀਆਂ ਟਰਾਲੀਆਂ ਜ਼ਬਤ ਕੀਤੀਆਂ ਗਈਆਂ ਨੇ। ਔਰ ਮਨਦੀਪ ਜੀ ਹੁਣਾਂ ਨੇ ਦੱਸਿਆ ਕਿ ਬਹੁਤ ਜਲਦ ਜਿਹੜਾ ਹੈਗਾ ਇਸ ਤਰ੍ਹਾਂ ਇਹ ਅਸੀਂ ਪ੍ਰਸ਼ਾਸਨੀ ਜਿਹੜੀ ਕਾਰਵਾਈ ਕਰਦੇ ਰਵਾਂਗੇ ਤੇ ਨਜਾਇਜ਼ ਮਾਈਨਿੰਗ ਨੂੰ ਰੋਕਣ ਦੀ ਕੋਸ਼ਿਸ਼ ਜਾਰੀ ਰਹੇਗੀ। ਥਾਣਾ ਮਹਿਤਪੁਰ ਤੋਂ ਐਸਐਚਓ ਬਲਬੀਰ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮਾਈਨਿੰਗ ਨੂੰ ਲੈ ਕੇ ਅੱਜ ਉਹ ਖੁਰਲਾਪੁਰ ਵਿੱਚ ਪਹੁੰਚੇ ਆਪਣੀ ਟੀਮ ਦੇ ਨਾਲ, ਉਹ ਕੀ ਕਾਰਵਾਈ ਕਰ ਰਹੇ ਨੇ?
ਇਹ ਜੀ ਮਾਈਨਿੰਗ ਜਿੱਥੇ ਹੋ ਰਹੀ ਆ, ਉਹ ਲੁਧਿਆਣੇ ਦਾ ਏਰੀਆ, ਉਹ ਸਾਡਾ ਸਿਰਫ ਏਰੀਆ ਕ੍ਰਾਸ ਕਰ ਰਿਹਾ ਤੇ ਕਿਸਾਨ ਯੂਨੀਅਨ ਨੇ ਰੋਕੀਆਂ ਸੀ। ਅਸੀਂ ਮਾਈਨਿੰਗ ਇੰਸਪੈਕਟਰ ਨੂੰ ਮੌਕੇ ਤੇ ਬੁਲਾਇਆ। ਮਾਈਨਿੰਗ ਇੰਸਪੈਕਟਰ ਜੋ ਸਾਨੂੰ ਲਿਖ ਕੇ ਦੇਗਾ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰ ਦਾਂਗੇ।
ਧੰਨਵਾਦ, thank you. ਹੁਣ ਦੇਖਣਾ ਇਹ ਹੈ ਕਿ ਨਜਾਇਜ਼ ਮਾਈਨਿੰਗ ਨੂੰ ਮਾਈਨਿੰਗ ਵਿਭਾਗ ਕਿਸ ਹੱਦ ਤੱਕ ਰੋਕ ਪਾਉਂਦਾ। ਤੁਹਾਡੇ ਨਾਲ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਧੰਨਵਾਦ।